ਡਰੱਗਸ ਬਰਾਮਦ ਹੋਈ ਹੈ, ਕਿਸ ਤਰ੍ਹਾਂ ਟਰੈਪ ਹੋਇਆ ਹੈਗਾ ਔਰ ਕਿੰਨੀ ਰਿਕਵਰੀ ਹੋਈ ਹੈ?
ਮਾਨਯੋਗ ਚੀਫ ਮਿਨਿਸਟਰ ਪੰਜਾਬ ਤੇ ਮਾਨਯੋਗ ਡੀਜੀ ਪੰਜਾਬ ਕੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰ ਪੰਜਾਬ ਪੁਲਿਸ ਦੋ ਮੇਜਰ ਕੈਂਪੇਨਸ ਦੇ ਉੱਪਰ ਕੰਮ ਕਰ ਰਹੀ ਹੈ, ਜਿਹਦੇ ਵਿੱਚ ਸਾਡੇ ਮੁੱਖ ਤੌਰ 'ਤੇ ਇੱਕ ਯੁੱਧ ਨਸ਼ਾ ਵਿਰੁੱਧ ਤੇ ਦੂਜਾ ਗੈਂਗਸਟਰਾਂ ਦੇ ਵਾਰ ਲਗਾਤਾਰ ਜਾਰੀ ਹੈ। ਇਸ ਕੜੀ ਦੇ ਵਿੱਚ ਹੀ 15 ਫੈਬਰੂਰੀ ਨੂੰ ਬਰਨਾਲਾ ਬਾਈਪਾਸ ਰੋਡ ਦੇ ਨੇੜੇ ਜੋ ਸਲਿੱਪ ਰੋਡ ਹੈ, ਉੱਥੇ ਪੰਜਾਬ ਪੁਲਿਸ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀਗੀ, ਜਿੱਥੇ ਨਾਕਾ ਤੇ ਪੈਟਰੋਲਿੰਗ ਲਗਾਤਾਰ ਚੱਲ ਰਹੀ ਸੀ। ਉੱਥੇ ਇੱਕ ਸ਼ੱਕੀ ਵਿਅਕਤੀ ਦਿਸਦਾ ਹੈਗਾ, ਜਿਹਨੂੰ ਰੋਕ ਕੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ ਕੋਲੋਂ 1.5 ਕਿਲੋ ਹੈਰੋਇਨ ਰਿਕਵਰ ਹੋਈ ਤੇ ਮੌਕੇ ਤੇ ਸੀਨੀਅਰ ਆਫੀਸਰਸ ਵੀ ਪਹੁੰਚੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਗਈ, ਕੇਸ ਨੂੰ ਦਰਜ ਕੀਤਾ ਗਿਆ ਤੇ ਜੋ ਸ਼ੱਕੀ ਵਿਅਕਤੀ ਸੀਗਾ ਉਹਦੀ ਅਰੈਸਟ ਪਾਈ ਗਈ ਤਾਂ ਉਹਦੀ ਪਹਿਚਾਣ ਇੱਕ ਰਾਜਾ ਸਨ of Inderjit Singh, ਜੋ ਕਿ ਹਾਲ ਕੀ ਘੜੀ ਹਰਦੇਵ ਨਗਰ ਦੇ ਵਿੱਚ ਰਹਿੰਦਾ ਹੈਗਾ, ਮੂਲਤः ਆ ਬਿਹਾਰ ਦਾ ਰਹਿਣ ਵਾਲਾ ਹੈਗਾ ਔਰ ਇੱਥੇ ਬਠਿੰਡਾ ਵਿਖੇ ਬੀਤੇ 10 ਤੋਂ 15 ਸਾਲਾਂ ਤੋਂ ਰਹਿ ਰਿਹਾ ਹੈਗਾ। ਤੇ ਇਹਦੀ ਜੋ ਸਰਸਰੀ ਪੁੱਛਗਿੱਛ ਕੀਤੀ ਗਈ, ਉਹਦੇ ਨਾਲ ਪਤਾ ਲੱਗਿਆ ਕਿ ਆ ਇੱਕ ਰਾਕੇਸ਼ ਕੁਮਾਰ ਉਰਫ ਕਾਕੂ ਨਾਂ ਦਾ ਵਿਅਕਤੀ ਹੈਗਾ, ਜੋ ਬਠਿੰਡੇ ਦਾ ਹੀ ਹੈਗਾ, ਬਟ ਹਾਲ ਕੀ ਘੜੀ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਹੈਗਾ। ਉਹਦੇ ਕਹਿਣ ਤੋਂ ਕੰਮ ਕਰਦਾ ਹੈ। ਤਾਂ ਜੋ ਹੈਰੋਇਨ ਹੈਗੀ, ਉਹ ਵੀ ਆ ਰਾਕੇਸ਼ ਕੁਮਾਰ ਉਰਫ ਕਾਕੂ ਦੀ ਹੀ ਹੈਗੀ। ਉਹਨੇ ਕਾਲ ਕਰਕੇ ਇਹਨੂੰ ਇਤਲਾ ਦਿੱਤੀ ਸੀਗੀ ਤੇ ਕੋਈ ਹੋਰ ਵਿਅਕਤੀ ਇਹਨੂੰ ਇੱਥੇ ਆ ਕੇ ਆ ਹੈਰੋਇਨ ਨੂੰ ਸਪਲਾਈ ਕਰਕੇ ਗਿਆ ਹੈ। ਹੁਣ ਇਹਦੀ ਪੁੱਛਗਿੱਛ ਵੀ ਜਾਰੀ ਹੈਗੀ ਤੇ ਅੱਗੇ ਜੋ ਕੇਸ ਹੈਗਾ ਇਹਨੂੰ ਦਰਜ ਕਰਕੇ ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜੋ ਪੂਰੀ ਡਰੱਗ ਟ੍ਰੇਲ ਦੀ ਹੈਗੀ ਕਿ ਕੌਣ ਇਹਨੂੰ ਦੇ ਕੇ ਗਿਆ ਹੈ ਤੇ ਕਿਹਨੂੰ ਕਿਹਨੂੰ ਇਹਨੇ ਅੱਗੇ ਵੇਚਣੀ ਸੀਗੀ, ਉਹ ਸਾਰੀ ਜਾਰੀ ਹੈਗੀ। ਤੇ ਇਹਦੇ ਕਹਿਣ ਮੁਤਾਬਿਕ ਇਹ ਦੋ ਤਿੰਨ ਵਾਰ ਹੋਰ ਇੱਦਾਂ ਦਾ ਸਪਲਾਈ ਅੱਗੇ ਇਹਨੂੰ ਮਿਲੀ ਵੀ ਹੈ ਸਪਲਾਈ ਤੇ ਅੱਗੇ ਇਹਨੇ ਸਪਲਾਈ ਨੂੰ ਅੱਗੇ ਫਾਰਵਰਡ ਵੀ ਕੀਤਾ ਹੈਗਾ।
ਮੈਮ, ਇਹਦੇ ਚ ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਜੇਲ੍ਹ ਦੇ ਨਾਲ ਲਿੰਕ ਹੈ ਜਿਸ ਤਰ੍ਹਾਂ, ਤੇ ਇਹਦੇ ਚ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਇਆ ਸੀਗਾ? ਪੂਰੇ ਡਿਲੀਵਰੀ ਸ਼ਹਿਰ 'ਚ ਹੀ ਹੋਈ ਹੈ ਜਾਂ ਆਊਟਰ ਏਰੀਆ 'ਚ ਹੋਈ ਹੈ?
ਡਿਲੀਵਰੀ ਹੋਈ ਨਹੀਂ ਹੈ, ਪੁਲਿਸ ਨੇ ਫੜ ਲਈ ਹੈ ਤੇ ਜੋ ਜੇਲ੍ਹ ਵਾਲਾ ਕੰਟੈਕਟ ਹੈਗਾ ਉਹਨੂੰ ਵੀ ਹੁਣ ਪੁਲਿਸ ਕਾਨੂੰਨ ਅਨੁਸਾਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਵੀ ਆਏਗੀ ਤੇ ਅੱਗੇ ਕੇਸ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਉੱਪਰ ਕੰਮ ਜਾਰੀ ਹੈਗਾ।
ਕਪੂਰਥਲਾ ਜੇਲ੍ਹ ਦਾ ਵੀ ਇਹ 'ਚ ਸਾਹਮਣੇ ਆਇਆ?
ਫਿਰੋਜ਼ਪੁਰ, ਫਿਰੋਜ਼ਪੁਰ। I said Firozpur, Firozpur.
Kapurthala ਵੀ ਕੋਈ ਅਟੈਚ?
ਫਿਰੋਜ਼ਪੁਰ ਜੇਲ੍ਹ, ਫਿਰੋਜ਼ਪੁਰ ਜੇਲ੍ਹ ਦੇ ਵਿੱਚ ਜੋ ਪਰਸਨ ਬੰਦ ਹੈਗਾ, ਉਹਦੇ ਕਹਿਣ ਤੇ ਸਪਲਾਈ ਕਰਦਾ ਸੀਗਾ ਤੇ ਅੱਗੇ ਉਹਨੂੰ ਵੀ ਤਫਤੀਸ਼ ਦੇ ਵਿੱਚ ਜੁਆਇਨ ਵੀ ਕਰਾਇਆ ਜਾਏਗਾ ਤੇ ਅੱਗੇ ਪੂਰਾ ਕਾ ਪੂਰਾ ਜੋ ਡਰੱਗ ਟ੍ਰੇਲ ਹੈਗਾ ਉਹਨੂੰ ਐਸਟੈਬਲਿਸ਼ ਕੀਤਾ ਜਾਏਗਾ।
ਲੱਗਦਾ ਇਸ ਗੱਲ ਤੋਂ ਕਲੀਅਰ ਹੋ ਗਿਆ ਕਿ ਜੇਲ੍ਹਾਂ 'ਚ ਫੋਨ ਹਜੇ ਵੀ ਚੱਲਦੇ ਨੇ।
ਕੁਝ ਕੁਝ ਹੈਗਾ ਤੇ ਉਹ ਵੀ ਤਫਤੀਸ਼ ਦਾ ਪਾਰਟ ਹੈਗਾ, ਤੋਂ ਇਹਨੂੰ ਲੈ ਕੇ ਆਏਂਗੇ ਤੇ ਕਿਵੇਂ ਜੋ ਅਕਿਊਜ਼ਡ ਹੈਗਾ ਉੱਥੇ ਤੱਕ ਫੋਨ ਪਹੁੰਚਿਆ ਹੈਗਾ ਤੇ ਕਿਵੇਂ ਫੋਨ ਦੀ ਅੱਗੇ ਵਰਤੋਂ ਜਾਰੀ ਹੈਗੀ, ਉਹਦੇ ਉੱਪਰ ਵੀ ਐਕਸ਼ਨ ਕੀਤਾ ਜਾਏਗਾ।
ਮੈਮ, ਲਗਾਤਾਰ ਇਹ ਨਹੀਂ ਲੱਗ ਰਿਹਾ ਕਿ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਜਿਹੜਾ ਇੱਦਾਂ ਦਾ ਕੰਮ ਕਰ ਰਹੇ ਨੇ, ਤਾਂ ਜੇਲ੍ਹਾਂ ਦੀ ਸੁਰੱਖਿਆ ਤੇ ਜਾਂ ਫਿਰ ਪੰਜਾਬ ਦੀ ਸੁਰੱਖਿਆ ਦੇ ਸਵਾਲ ਦੇ ਪੱਖ ਲੋਕਾਂ ਦੇ ਖਿਲਾਫ ਜਾਂ ਫਿਰ ਮਾੜੇ ਅਨਸਰਾਂ ਦਾ ਅਭਿਆਨ ਚਲਾਇਆ ਗਿਆ?
ਨਹੀਂ, ਇਹਦੀ ਤਫਤੀਸ਼ ਕਰਨੀ ਹੈਗੀ। ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ, ਜੋ ਅਕਿਊਜ਼ਡ ਹੈਗਾ, ਜਿਹਦਾ ਨਾਂ ਰਿਫਲੈਕਟ ਹੋਇਆ ਹੈਗਾ, ਉਹਨੂੰ ਲਾ ਕੇ ਕਨਫਰਮ ਕਰਨਾ ਹੈ ਪਹਿਲਾਂ ਤਾਂ, ਕਿਉਂਕਿ ਆ ਜੋ ਸਰਸਰੀ ਇੰਟਰੋਗੇਸ਼ਨ ਹੈਗੀ ਅਕਿਊਜ਼ਡ ਦੀ ਜਾਂ ਜਿਹੜੇ ਕੋਲੋਂ ਜੋ ਹੈਰੋਇਨ ਫੜੀ ਗਈ ਹੈ, ਉਹਦੇ ਕਹਿਣ ਮੁਤਾਬਿਕ ਹੈਗਾ। ਹਜੇ ਆ ਕਨਫਰਮ ਜਦੋਂ ਹੋਏਗਾ, ਜਦੋਂ ਸਾਰੀ ਤਫਤੀਸ਼ ਸਾਡੀ ਮੁਕੰਮਲ ਹੋ ਜਾਏਗੀ। ਹਜੇ ਜਿਹਦਾ ਨਾਮ ਰਿਫਲੈਕਟ ਹੋਇਆ ਹੈਗਾ ਇਨਵੈਸਟੀਗੇਸ਼ਨ 'ਚ, ਉਹਨੂੰ ਲਾਣਾ ਬਾਕੀ ਹੈਗਾ, ਤਾਂ ਹੀ ਅਸੀਂ ਕਨਫਰਮ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਕੀ ਜੇਲ੍ਹ ਤੋਂ ਚੱਲ ਰਿਹਾ ਸੀਗਾ ਤੇ ਕੀ ਉਹਦੇ ਕੋਲ ਫੋਨ ਹੈਗਾ ਤੇ ਕਿਹੜੇ ਫੋਨ ਔਰ ਕਿਵੇਂ ਉੱਥੇ ਤੱਕ ਫੋਨ ਪਹੁੰਚਿਆ ਔਰ ਕਿਵੇਂ ਉਹ ਜੇਲ੍ਹ ਤੋਂ ਚਲਾ ਰਿਹਾ। ਤੇ ਸਾਰਾ ਅੱਜ ਜੋ ਵੀ ਪਾਰਟ ਹੈਗਾ, ਤਫਤੀਸ਼ ਦਾ ਪਾਰਟ ਹੈ, ਇਹਨੂੰ ਕਨਫਰਮ ਕਰਨਾ ਬਾਕੀ ਹੈ।
ਮੈਮ, ਇਹ ਕੋਰੀਅਰ ਹੈ ਜਾਂ ਇਹ ਸਪਲਾਇਰ ਹੈ?
ਆ ਕੋਰੀਅਰ ਕਹਿ ਸਕਦੇ ਇਹਨੂੰ ਕੋਈ ਔਰ ਦੇ ਕੇ ਗਿਆ ਤੇ ਅੱਗੇ ਕਿਸੇ ਹੋਰ ਨੂੰ ਸਪਲਾਈ ਕਰਦਾ ਹੈਗਾ। ਆ ਇਹਦੇ ਕਹਿਣ ਮੁਤਾਬਿਕ ਦੀ ਗੱਲ ਹੈ, ਇਹਦੇ ਕੋਲੋਂ ਰਿਕਵਰ ਹੋਈ ਹੈ, ਆ ਕਨਫਰਮਡ ਹੈਗਾ। ਅੱਗੇ ਪੂਰਾ ਦਾ ਪੂਰਾ ਜੋ ਡਰੱਗ ਟ੍ਰੇਲ ਹੈਗੀ, ਬੈਕਵਰਡ, ਬੈਕਵਰਡ ਦਾ ਮਤਲਬ ਹੈਗਾ ਕਿੱਥੋਂ ਆਈ ਹੈ ਇਹਦੇ ਕੋਲ ਜੋ ਡਰੱਗ ਦੀ ਸਪਲਾਈ ਹੈਗੀ, ਕਿੱਥੋਂ ਇਹਨੂੰ ਸਪਲਾਈ ਹੋਇਆ ਹੈਗਾ। ਦੂਜਾ ਫਾਰਵਰਡ, ਫਾਰਵਰਡ ਕਿਹਨੂੰ ਕਿਹਨੂੰ ਅੱਗੇ ਇਹਨੇ ਸਪਲਾਈ ਕਰਨਾ ਸੀਗਾ, ਪੂਰੀ ਕੀ ਪੂਰੀ ਜੋ ਕਨਸਾਈਨਮੈਂਟ ਹੈ ਉਹ ਪੂਰੀ ਦੇਣੀ ਸੀਗੀ ਜਾਂ ਬੈਚਸ ਦੇ ਵਿੱਚ ਬ੍ਰੇਕ ਕਰਕੇ ਦਿੰਦਾ, ਉਹ ਸਾਰਾ ਤਫਤੀਸ਼ ਦੇ ਵਿੱਚ ਹਜੇ ਕਨਫਰਮ ਹੋਣਾ ਹੈ।
ਕਲੀਅਰ ਹੋਇਆ ਜੀ ਕਿੰਨੇ ਪੈਸੇ ਇਹਨੂੰ ਦਿੱਤੇ ਜਾਣੇ ਸੀਗੇ?
ਪੇਮੈਂਟ ਵਗੈਰਾ ਦਾ ਹਜੇ ਇਹਦੇ ਫੋਨ ਦੀ ਫੋਰੈਂਸਿਕ ਦੇ ਲਈ ਅਸੀਂ ਭੇਜਤਾ ਹੈਗਾ ਤੇ ਉੱਥੋਂ ਕਲੀਅਰ ਹੋਏਗਾ ਕਿ ਇਹਦੇ ਅਕਾਊਂਟ 'ਚ ਅਗਰ ਕੁਝ ਪੈਸੇ ਆਏ ਹੈ ਉਹ, ਤੇ ਅਗਰ ਇਹਦੇ ਵੱਲੋਂ ਕਿਤੇ ਕੋਈ ਵੱਡਾ ਐਕਸਪੈਂਡੀਚਰ ਹੈਗਾ, ਉਹ ਸਾਰਾ ਤਫਤੀਸ਼ ਦਾ ਪਾਰਟ ਹੈਗਾ। ਹਲੇ ਸਰਸਰੀ ਤੌਰ 'ਤੇ ਜੋ ਇੰਟਰੋਗੇਸ਼ਨ ਆਈ ਹੈ, ਉਹਦੇ ਹਿਸਾਬ ਨਾਲ ਅੱਗੇ ਜੋ ਵੀ ਇਹਨੇ ਦੱਸਿਆ ਹੈਗਾ, ਉਹ ਅਸੀਂ ਮੀਡੀਆ ਦੇ ਨਾਲ ਵੀ ਸਾਂਝਾ ਕੀਤਾ ਹੈ ਤੇ ਉਹ ਹਜੇ ਕਨਫਰਮ ਕਰ ਰਹੇ ਹੈ। ਤੇ ਜਿਵੇਂ ਅੱਗੇ ਕਨਫਰਮ ਹੋਏਗਾ ਤੇ ਹੋ ਸਕਦਾ ਹੈ ਅੱਗੇ ਮਤਲਬ ਜਿੱਥੇ ਜਿੱਥੇ ਸਪਲਾਈ ਕਰਦਾ ਹੋਏਗਾ, ਉਹ ਸਾਰੇ ਜਦੋਂ ਬੰਦੇ ਸਾਡੀ ਤਫਤੀਸ਼ ਦੇ ਵਿੱਚ ਰਿਫਲੈਕਟ ਹੋ ਜਾਣਗੇ, we will share with the media accordingly.
ਪਹਿਲੀ ਵਾਰ ਲੈ ਕੇ
ਇਹ ਦੋ ਤਿੰਨ ਵਾਰੀ ਇਹ ਆਪ ਕਹਿੰਦਾ ਹੈਗਾ, ਦੋ ਤਿੰਨ ਵਾਰੀ ਹੋਰ ਇਹਨੂੰ ਕੋਈ ਸਪਲਾਈ ਦੇ ਕੇ ਗਿਆ ਹੈਗਾ ਤੇ ਅੱਗੇ ਇਹਨੇ ਦਿੱਤਾ ਹੈ, ਬਟ ਹਲੇ ਕੌਣ ਦੇ ਕੇ ਜਾਂਦਾ ਹੈਗਾ, ਆ ਫਿਰੋਜ਼ਪੁਰ ਜੇਲ੍ਹ ਦਾ ਇਹ ਆਪ ਕਹਿੰਦਾ ਹੈਗਾ, ਤੇ ਉਹ ਵੀ ਫੋਨ ਦਾ ਵੀ ਫੋਰੈਂਸਿਕ ਤੋਂ ਪਤਾ ਲੱਗ ਜਾਏਗਾ ਕਿ ਇਹਨੂੰ ਇਨਫੋਰਮੇਸ਼ਨ ਕਿੱਥੋਂ ਆਉਂਦੀ ਹੈ ਤੇ ਅੱਗੇ ਕਿਹਨੂੰ ਦੇ ਕੇ ਆਉਂਦਾ ਹੈ। ਆ ਫੋਨ ਤੋਂ ਕਾਫੀ ਕੁਝ ਕਲੀਅਰ ਹੋ ਜਾਏਗਾ।
ਤਾਂ ਵਹੀਕਲ ਵਗੈਰਾ ਕੀ ਇਸਤੇਮਾਲ ਹੋਇਆ ਸੀ?
ਵਹੀਕਲ ਹੀ ਗੱਡੀ ਪਈ ਸੀਗਾ ਤੇ ਇਹਨੂੰ ਸਪਲਾਈ ਵਾਲਾ ਸਾਰਾ ਕੁਝ ਕਲੀਅਰ ਹੋ ਜਾਏਗਾ।
ਮੈਮ, ਜਿਹੜਾ 1.5 ਕਿਲੋ ਦਾ ਮਾਮਲਾ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਦੋ ਤਿੰਨ ਵਾਰੀ ਇਹਨੇ ਪਹਿਲਾਂ ਸਪਲਾਈ ਕੀਤਾ, ਉਹ ਪਤਾ ਲੱਗਿਆ ਕਿੰਨੀ ਕੁਆਂਟੀਟੀ ਚ ਇਹਨੇ?
ਉਹ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈਗਾ ਕਿ ਇਹਦੀ ਪੁੱਛਗਿੱਛ ਜਾਰੀ ਹੈਗੀ, ਉਹਦੇ ਵਿੱਚ ਕੁਝ ਵੀ ਨਿਕਲਦਾ ਹੈ ਫਿਰ ਅੱਗੇ, ਕਿਉਂਕਿ ਫਾਰਵਰਡ ਤੇ ਬੈਕਵਰਡ ਟ੍ਰੇਲ ਦਾ ਮਤਲਬ ਆਹੀ ਹੈਗਾ ਕਿ ਅਸੀਂ ਉਹਦੇ ਫੋਨ ਤੋਂ ਵੀ ਕੁਝ ਪਤਾ ਲੱਗੇਗਾ। ਫੋਨ ਨੂੰ ਅਸੀਂ ਫੋਰੈਂਸਿਕ ਦੇ ਲਈ ਭੇਜਿਆ, ਉਹਦਾ ਟਾਈਮ ਜਿੰਨਾ ਐਟ the ਅਰਲੀਐਸਟ ਅਸੀਂ ਉਹ ਰਿਪੋਰਟ ਮੰਗਵਾ ਸਕਦੇ, ਉਹ ਟਰਾਈ ਕਰ ਰਹੇ ਤਾਂ ਕਿ ਅਸੀਂ ਆਹ ਚੀਜ਼ ਨੂੰ ਕਲੀਅਰ ਕਰ ਸਕੀਏ।
ਇਸ ਦੀ ਹਰਦੇਵ ਨਗਰ ਪ੍ਰਾਪਰਟੀ ਆਪਦੀ ਹੈ ਕਿ ਇਸ
ਇਹਨੇ ਆਪ ਹੀ ਬਣਾਈ ਹੈ, ਉਹ ਵੀ ਅਸੀਂ ਵੈਰੀਫਾਈ ਕਰਾਉਣਾ ਹੈ। ਉਹ 68F ਦੇ ਅੰਡਰ ਵੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ, ਕਿਉਂਕਿ ਉੱਦਾਂ ਇਹ ਡਰਾਈਵਰੀ ਦਾ ਕੰਮ ਕਰਦਾ ਹੈਗਾ, ਛੋਟਾ ਹਾਥੀ ਚਲਾਉਂਦਾ ਹੈਗਾ, ਪਰ ਅਗਰ ਇਹ ਕੁਝ ਪੱਕਾ ਇਹਦਾ ਕੋਈ ਪ੍ਰੋਫੈਸ਼ਨ ਨਹੀਂ ਹੈਗਾ ਔਰ ਇਹਨੇ ਅਗਰ ਡਰੱਗ ਦੀ ਟ੍ਰੇਡ ਕਰਕੇ ਇਹ ਪ੍ਰਾਪਰਟੀ ਬਣਾਈ ਹੈ ਤੇ ਉਹਦੇ ਉੱਪਰ ਵੀ ਐਕਸ਼ਨ ਕੀਤਾ ਜਾਏਗਾ।
ਮੈਮ, ਅਕਸਰ ਬੈਕਵਰਡ ਤੇ ਫਾਰਵਰਡ ਦੀ ਲਿੰਕ ਦੀ ਗੱਲ ਕੀਤੀ ਜਾਂਦੀ ਹੈ, ਪਰ ਕਦੇ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਵੀ ਉਸ ਲਿੰਕ ਤੋਂ ਅੱਗੇ ਕੁਝ ਨਿਕਲਿਆ।
ਨਹੀਂ, ਅਸੀਂ ਕਰਦੇ ਹਾਂ। ਅਸੀਂ ਫਿਰ ਕੇਸ ਦੀ ਤਫਤੀਸ਼ ਬਾਰੇ ਜਨਰਲੀ ਅੱਗੇ ਨਹੀਂ ਵੀ ਦੱਸ ਪਾਉਂਦੇ, ਲੇਕਿਨ ਜੋ ਮੈਂ ਤੁਹਾਨੂੰ ਦੱਸਿਆ 1054 ਜੋ ਵਿਅਕਤੀ ਫੜੇ ਗਏ ਆ, ਬਹੁਤ ਸਾਰੇ ਇਹਦੇ ਵਿੱਚ ਬੈਕਵਰਡ ਤੇ ਫਾਰਵਰਡ ਟ੍ਰੇਲ ਦੇ ਵਿੱਚ ਜੋ ਰਿਫਲੈਕਟ ਹੋਏ ਤੇ ਅੱਗੇ ਨੋਮੀਨੇਟ ਕਰਕੇ ਕੇਸ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਪੁਲਿਸ ਕਰਦੀ ਰਹਿੰਦੀ ਹੈ। ਜੋ ਸਾਡਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਆਪ ਹੀ ਅਸੀਂ ਡੇਲੀ ਮੋਨੀਟਰ ਕਰਦੇ ਤੇ ਸਾਡੇ ਜਿੰਨੇ ਵੀ ਕੇਸਿਸ ਹੈ, ਉਹਦੇ ਵਿੱਚ ਅੱਗੇ ਫਾਰਵਰਡ ਟ੍ਰੇਲ ਦੇ ਵਿੱਚ ਤੇ ਬੈਕਵਰਡ ਦੇ ਵਿੱਚ ਬੰਦੇ ਫੜੇ ਗਏ। ਸਾਡੀ ਜੋ ਐਵਰੇਜ ਹੈਗੀ, ਉਹ ਪਰ ਕੇਸ 1.5 ਤੋਂ 1.75 ਟਾਈਪ ਹੁੰਦੀ। That means ਕਿ ਮੋਰ ਦੈਨ ਵਨ ਪਰਸਨ ਅਰੈਸਟ ਹੁੰਦਾ ਹਰ ਕੇਸ ਦੇ ਵਿੱਚ ਤੇ ਅੱਗੇ ਵੀ ਅਸੀਂ ਕਰਦੇ ਰਹਿੰਦੇ। ਇਹਨਾਂ ਦੀ ਪੁੱਛਗਿੱਛ ਪਲੱਸ ਜੋ ਸਾਡਾ ਟੈਕਨੀਕਲ ਇਨਵੈਸਟੀਗੇਸ਼ਨ, ਉਹਦੇ ਜੋ ਵੀ ਰਿਫਲੈਕਟ ਹੁੰਦਾ ਹੈ, ਅਸੀਂ ਉਹਦੇ ਉੱਪਰ ਫਿਰ ਕਾਨੂੰਨ ਅਨੁਸਾਰ ਕਾਰਵਾਈ ਕਰਦੇ, ਉਹਨੂੰ ਕੇਸ ਦੇ ਵਿੱਚ ਨੋਮੀਨੇਟ ਕੀਤਾ ਜਾਂਦਾ ਹੈਗਾ।